ਪੁਰਤਗਾਲ ਦੀ ਨੈਸ਼ਨੈਲਿਟੀ ਯਾਨੀ ਕਿ ਪਾਸਪੋਰਟ ਪੰਜਾਹ ਹਜ਼ਾਰ ਬੰਦੇ ਕੋਲੇ ਹੈਗਾ ਆ ਆਪਣਾ, ਜਿਹੜੇ ਇੰਡੀਅਨ ਪੰਜਾਬੀ ਨੇ, ਤੇ ਉਹ ਯੂਰਪ ਦੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਰਹਿੰਦੇ ਨੇ। ਬਹੁਤ ਸਾਰੇ England, France, Spain, Germany, Italy ਦੇ ਵਿੱਚ ਰਹਿ ਰਹੇ ਨੇ, ਕਈ ਕੈਨੇਡਾ, ਅਮਰੀਕਾ ਗਏ ਨੇ। ਜੋ ਕੁਝ ਵੀ ਪੁਰਤਗਾਲ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੇ ਉਸ ਇਨਸਾਨ ਦੇ ਉੱਪਰ ਮੁਕੱਦਮਾ ਜਿਹੜਾ ਆ ਦਰਜ ਕਰ ਦਿੱਤਾ ਗਿਆ ਆ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ ਅੱਜ ਮੇਰੀ ਗੱਲਬਾਤ ਹੋਈ ਆ। ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਗਰੁੱਪ ਦੀ ਅਨਾਉਂਸਮੈਂਟ ਕੀਤੀ ਜਾਵੇਗੀ। ਉਸ ਗਰੁੱਪ ਦਾ ਕੰਮ ਕੀ ਹੋਵੇਗਾ ਕਿ ਹਰ ਇੱਕ ਯੂਰਪ ਦੇ ਮੁਲਕ ਦੇ ਵਿੱਚ ਇੱਕ ਨੁਮਾਇੰਦਾ ਚੁਣਿਆ ਜਾਵੇਗਾ, ਇੱਕ ਜ਼ਿੰਮੇਵਾਰ ਮੋਹਤਬਰ ਵਿਅਕਤੀ ਦੀ ਡਿਊਟੀ ਲਗਾਈ ਜਾਵੇਗੀ ਤੇ ਉਸੇ ਨੂੰ ਅੱਗੇ ਕੀਤਾ ਜਾਵੇਗਾ। ਐਗਜ਼ਾਮਪਲ ਤੌਰ ਤੇ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਿਆ ਆ ਕਿ ਫਰਾਂਸ ਦੇ ਵਿੱਚ ਇੱਕ ਇਨਸਾਨ ਚੁਣਿਆ ਜਾਵੇਗਾ ਤੇ ਉਹਦਾ ਨੰਬਰ ਜਿਹੜਾ ਆ ਉਹ ਪਬਲਿਕ ਇੱਕ ਵੀਡੀਓ ਪਾ ਕੇ ਤੁਹਾਨੂੰ ਸਾਰਿਆਂ ਨੂੰ ਦਿੱਤਾ ਜਾਵੇਗਾ ਤੇ ਇਹ ਅਨਾਉਂਸਮੈਂਟ ਕੀਤੀ ਜਾਵੇਗੀ ਕਿ ਜਿਹੜੇ ਵੀ ਫਰਾਂਸ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਕੋਲੇ ਪੁਰਤਗਾਲ ਦਾ ਪਾਸਪੋਰਟ ਆ, ਤੇ ਉਹ ਇਸ ਵੀਰ ਦੇ ਨਾਲ ਸੰਪਰਕ ਕਰਕੇ ਆਪਣਾ ਨਾਮ ਲਿਖਾ ਦੇਣ ਤੇ ਗਰੁੱਪ ਜੁਆਇਨ ਕਰ ਲੈਣ। ਜਦੋਂ ਗਾਹਾਂ ਅੱਗੇ ਵੋਟਾਂ ਪੈਣੀਆਂ ਨੇ, ਉਦੋਂ ਉਸ ਗਰੁੱਪ ਦੇ ਮਾਧਿਅਮ ਰਾਹੀਂ ਅਨਾਉਂਸਮੈਂਟ ਕੀਤੀ ਜਾ ਸਕੇ ਕਿ ਤੁਸੀਂ ਇਸ ਪਾਰਟੀ ਨੂੰ ਵੋਟ ਪਾਉਣੀ ਆ, ਤੇ ਤੁਹਾਨੂੰ ਇੱਕ ਵੀਡੀਓ ਬਣਾ ਕੇ ਅਸੀਂ ਦੱਸਾਂਗੇ ਵੀ ਕਿ ਵੀ ਵੋਟ ਜਿਹੜੀ ਆ ਤੁਸੀਂ ਕਿੰਜ ਆਨਲਾਈਨ ਫਰਾਂਸ ਦੇ ਵਿੱਚ ਬੈਠੇ ਹੀ ਪੁਰਤਗਾਲ ਦੀਆਂ ਵੋਟਾਂ ਕਿਸ ਤਰੀਕੇ ਨਾਲ ਤੁਸੀਂ ਪਾ ਸਕਦੇ ਹੋ। ਇਸੇ ਤਰੀਕੇ ਨਾਲ ਸਪੇਨ ਦੇ ਵਿੱਚ ਇੱਕ ਗਰੁੱਪ ਬਣਾਇਆ ਜਾਵੇਗਾ, ਇਟਲੀ ਦੇ ਵਿੱਚ, ਜਰਮਨ ਦੇ ਵਿੱਚ ਤੇ ਯੂਕੇ ਦੇ ਵਿੱਚ। ਤੇ ਇਹ ਇੱਕ ਹੁਣ ਕਮਿਊਨਿਟੀ ਦੀ ਪਾਵਰ ਦਿਖਾਉਣ ਦੀ ਲੋੜ ਆ। ਇਹ ਸ਼ੁਰੂਆਤਾਂ ਨੇ ਤੇ ਸ਼ੁਰੂਆਤਾਂ ਜਿਹੜੀਆਂ ਹੁੰਦੀਆਂ ਨੇ, ਜੇ ਉਹ ਸਟਾਰਟਿੰਗ ਦੇ ਵਿੱਚ ਹੀ ਰੋਕ ਦਿੱਤੀਆਂ ਜਾਣ, ਜਿਹੜੀਆਂ ਗਲਤ ਹਰਕਤਾਂ ਗਤੀਵਿਧੀਆਂ ਸ਼ੁਰੂ ਹੁੰਦੀਆਂ ਨੇ, ਤਾਂ ਉਹਨਾਂ ਤੇ ਕਾਬੂ ਪਾਉਣਾ ਸੌਖਾ ਹੁੰਦਾ ਹੈ। ਜਦੋਂ ਸਿਰ ਤੋਂ ਪਾਣੀ ਨਿਕਲ ਜਾਵੇ ਤੇ ਉਦੋਂ ਮੁੜ ਕੇ ਪਛਤਾਵਾ ਪੱਲੇ ਰਹਿ ਜਾਂਦਾ ਆ। ਇਸ ਕਰਕੇ ਜ਼ਰੂਰਤ ਹੈ ਤੁਹਾਡੇ ਸਾਰਿਆਂ ਦੀ ਸਾਥ ਦੀ। ਸਮਾਂ ਦਾ ਇੰਤਜ਼ਾਰ ਕਰੋ, ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਸਾਰੀ ਤੁਹਾਡੇ ਸਾਹਮਣੇ ਅਪਡੇਟ ਆਵੇਗੀ। ਪਰ ਦੁਬਾਰੇ ਮੈਂ ਫੇਰ ਕਹਿ ਰਿਹਾ ਹਾਂ ਕਿ ਤੁਹਾਡੇ ਨਾਲ ਕੋਈ ਵੀ ਬੰਦਾ ਪੁਰਤਗਾਲ ਦੇ ਵਿੱਚ ਗਲਤ ਹਰਕਤ ਕਰਦਾ, ਲੜਨ ਦੀ ਕੋਸ਼ਿਸ਼ ਕਰਦਾ, ਕੋਸ਼ਿਸ਼ ਕਰੋ ਉੱਥੋਂ ਦੂਰ ਹੋਣ ਦੀ, ਕਿਉਂਕਿ ਤੁਹਾਡੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਉਸ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਸਕਦਾ ਹੈ। ਤੇ ਪ੍ਰਬੰਧਕ ਕਮੇਟੀ ਵੱਲੋਂ ਇਹ ਬੇਨਤੀ ਆ। ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।